ਕਿੰਨਰਾਂ ਦੇ ਦੋ ਗਰੁੱਪ ਆਪਸ ਦੇ ਵਿੱਚ ਭੜ ਪਏ ਨੇ ਤੱਬਾ ਛੱਡੇ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੁੰਦਾ ਤਸਵੀਰਾਂ ਅਬੋਹਰ ਦੇ ਬੱਸ ਸਟੈਂਡ ਦੀਆਂ ਨੇ ਜਿੱਥੇ ਉਸ ਵੇਲੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਜਦ ਦੋ ਕਿਨਰਾਂ ਦੇ ਗੁੱਟ ਆਪਸ ਦੇ ਵਿੱਚ ਭੜੇ ਨੇ ਤਦ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੱਸ ਸਟੈਂਡ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਵਿਵਾਦ ਹੋਇਆ ਤੇ ਗੱਲ ਇੰਨੀ ਜ਼ਿਆਦਾ ਵਧੀਆ ਕਿ ਇੱਕ ਦੂਜੇ ਤੇ ਇੱਥੇ ਹਮਲਾ ਕਰ ਦਿੱਤਾ ਗਿਆ ਉੱਥੇ ਹੀ ਮੌਕੇ ਤੇ ਮੌਜੂਦ ਲੋਕ ਜਿਨ੍ਹਾਂ ਵੱਲੋਂ ਇਹਨਾਂ ਦੀ ਵੀਡੀਓ ਬਣਾ ਲਈ ਗਈ ਹੈ ਇੱਕ ਦੂਜੇ ਤੇ ਚਪਲਾ ਤੱਕ ਦੇ ਨਾਲ ਇਹ ਹਮਲਾ ਕਰਦੇ ਹੋਏ ਨਜ਼ਰ ਆਇਆ ਨਹੀਂ ਹਾਲਾਂਕਿ ਜਦੋਂ ਵੀਡੀਓ ਬਣਦੀ ਹੈ ਤੇ ਮੌਕੇ ਤੇ ਲੋਕ ਪੁਲਿਸ ਨੂੰ ਵੀ ਸਾਦੇ ਨੇ ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋਵਾਂ ਧਿਰਾਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਗਿਆ ਤੇ ਦੋਵਾਂ ਦੇ ਬਿਆਨ ਲਿਖ ਲਏ ਗਏ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਪਰ ਇਹ ਜਿਹੜੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਸੀਂ ਦੋਨਾਂ ਧਿਰਾਂ ਨੂੰ ਥਾਲੇ ਦੱਸਿਆ ਸੀ ਤੇ ਬੱਸ ਸਟੈਂਡ ਦੇ ਜਿਹੜੇ ਉੱਥੇ ਜਿੰਨੇ ਠੀਕੇ ਤੇ ਲੈ ਤੇ ਬੱਸਾਂ ਦੇ ਮੈਨੇਜਰ ਵੀ ਆਏ ਸੀ ਜਿਨ੍ਹਾਂ ਨੇ ਸਾਨੂੰ ਸਹੀ ਗੱਲਬਾਤ ਦੱਸੀ ਵੀ ਇਹ ਬੱਸਾਂ 'ਚ ਪੈਸੇ ਮੰਗਰ ਪਿੱਛੇ ਲੜਦੇ ਆਪ ਤੇ ਦੋਹਾਂ ਤਰ੍ਹਾਂ ਨੂੰ ਸਮਝਾਇਆ ਹੈ ਇਹ ਵੀ ਤੁਸੀਂ ਇਸ ਤੋਂ ਬਾਅਦ ਬੱਸਾਂ ਦੇ 'ਚ ਜਾ ਕੇ ਕਿਸੇ ਤੋਂ ਪੈਸੇ ਨਹੀਂ ਮੰਗਣੇ ਕਿਨਾਰੇ ਦੇ ਦੋ ਗਰੁੱਪ ਆਪਸ ਦੇ ਵਿੱਚ ਭੜ ਪਏ ਨੇ ਤਾਂ ਬੱਸ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੁੰਦਾ ਤਸਵੀਰਾਂ ਅਬੋਹਰ ਦੇ ਬੱਸ ਸਟੈਂਡ ਦੀਆਂ ਨੇ ਜਿੱਥੇ ਉਸ ਵੇਲੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਜਦ ਦੋ ਕਿਨਾਰੇ ਦੇ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੱਸ ਸਟੈਂਡ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਵਿਵਾਦ ਹੋਇਆ ਤੇ ਗੱਲ ਇੰਨੀ ਜ਼ਿਆਦਾ ਵਧੀ ਹੈ ਕਿ ਇੱਕ ਦੂਜੇ ਤੇ ਇੱਥੇ ਹਮਲਾ ਕਰ ਦਿੱਤਾ ਗਿਆ ਉੱਥੇ ਹੀ ਮੌਕੇ ਤੇ ਮੌਜੂਦ ਲੋਕ ਜਿਨ੍ਹਾਂ ਵੱਲੋਂ ਇਹਨਾਂ ਦੀ ਵੀਡੀਓ ਬਣਾ ਲਈ ਗਈ ਹੈ ਇੱਕ ਦੂਜੇ ਤੇ ਚਪਲਾ ਤੱਕ ਦੇ ਨਾਲ ਇਹ ਹਮਲਾ ਕਰਦੇ ਹੋਏ ਨਜ਼ਰ ਆਏ ਨੇ ਹਾਲਾਂਕਿ ਜਦ ਵੀਡੀਓ ਬਣਦੀ ਹੈ ਤੇ ਮੌਕੇ ਤੇ ਲੋਕ ਪੁਲਿਸ ਨੂੰ ਵੀ ਸਾਦੇ ਨੇ ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋਵਾਂ ਧਿਰਾਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਗਿਆ ਤੇ ਦੋਵਾਂ ਦੇ ਬਿਆਨ ਲਿਖ ਲਏ ਗਏ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਪਰ ਇਹ ਜਿਹੜੀ ਵੀਡੀਓ ਇਸ ਵਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਸੀਂ ਇਹ ਦੋਨਾਂ ਧਿਰਾਂ ਨੂੰ ਸਾਡੇ ਤਰਫ ਕੀਤਾ ਸੀ ਤੇ ਬੱਸ ਸਟੈਂਡ ਦੇ ਜਿਹੜੇ ਉੱਥੇ ਜਿਨੇ ਠੇਕੇ ਤੇ ਲਏ ਤੇ ਬੱਸਾਂ ਦੇ ਮੈਨੇਜਰ ਵੀ ਆਏ ਸੀ ਜਿਨ੍ਹਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਵੀ ਇਹ ਬੱਸਾਂ 'ਚ ਪੈਸੇ ਮੰਗਰ ਪਿੱਛੇ ਲੜਦੇ ਆ ਆਪਾਂ 'ਚ ਦੋਹਾਂ ਤਰ੍ਹਾਂ ਨੂੰ ਸਮਝਾਇਆ ਇਹ ਵੀ ਤੁਸੀਂ ਇਸ ਤੋਂ ਬਾਅਦ ਬੱਸ ਛੱਡੇ 'ਚ ਜਾ ਕੇ ਕਿਸੇ ਤੋਂ ਪੈਸੇ ਨਹੀਂ ਮੰਗਣੇ ਕਿਨਰਾਂ ਦੇ ਦੋ ਗਰੁੱਪ ਆਪਸ ਦੇ ਵਿੱਚ ਭੇੜ ਪਏ ਨੇ ਤਾਂ ਬੱਸ ਛੱਡੇ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਸਾਰਾ ਵਿਵਾਦ ਸ਼ੁਰੂ ਹੁੰਦਾ ਤਸਵੀਰਾਂ ਅੱਬੋਹਰ ਦੇ ਬੱਸ ਸਟੈਂਡ ਦੀਆਂ ਨੇ ਜਿੱਥੇ ਉਸ ਵੇਲੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਜਦ ਦੋ ਕਿਨੜਾ ਦੇ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਬੱਸ ਸਟੈਂਡ ਦੇ ਅੰਦਰ ਪੈਸੇ ਮੰਗਣ ਨੂੰ ਲੈ ਕੇ ਇਹਨਾਂ ਦੋਵਾਂ ਧਿਰਾਂ ਦੇ ਵਿੱਚ ਵਿਵਾਦ ਹੋਇਆ ਤੇ ਗੱਲ ਇੰਨੀ ਜ਼ਿਆਦਾ ਵਧੀ ਹੈ ਕਿ ਇੱਕ ਦੂਜੇ ਤੇ ਇੱਥੇ ਹਮਲਾ ਕਰ ਦਿੱਤਾ ਗਿਆ ਉੱਥੇ ਹੀ ਮੌਕੇ ਤੇ ਮੌਜੂਦ ਲੋਕ ਜਿਨ੍ਹਾਂ ਵੱਲੋਂ ਇਹਨਾਂ ਦੀ ਵੀਡੀਓ ਬਣਾ ਲਈ ਗਈ ਹੈ ਇੱਕ ਦੂਜੇ ਤੇ ਚਪਲਾ ਤੱਕ ਦੇ ਨਾਲ ਇਹ ਹਮਲਾ ਕਰਦੇ ਹੋਏ ਨਜ਼ਰ ਆਇ ਨਹੀਂ ਹਾਲਾਂਕਿ ਜਦ ਵੀਡੀਓ ਬਣਦੀ ਹੈ ਤੇ ਮੌਕੇ ਤੇ ਲੋਕ ਪੁਲਿਸ ਨੂੰ ਵੀ ਸਾਧਦੇ ਨੇ ਪੁਲਿਸ ਮੌਕੇ ਤੇ ਪਹੁੰਚੀ ਤਾਂ ਦੋਵਾਂ ਧਿਰਾਂ ਨੂੰ ਹਿਰਾਸਤ ਦੇ ਵਿੱਚ ਤਾਂ ਲੈ ਲਿਆ ਗਿਆ ਤੇ ਦੋਵਾਂ ਦੇ ਬਿਆਨ ਲਿਖ ਲਏ ਗਏ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਪਰ ਇਹ ਜਿਹੜੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਸੀਂ ਦੋਨਾਂ ਧਿਰਾਂ ਨੂੰ ਥਾਰੇ ਤੱਕ ਕੀਤਾ ਸੀ ਤੇ ਬੱਸ ਸਟੈਂਡ ਦੇ ਜਿਹੜੇ ਉੱਥੇ ਇਹਨੇ ਠੇਕੇ ਤੇ ਲਏ ਤੇ ਬੱਸਾਂ ਦੇ ਮੈਨੇਜਰ ਵੀ ਆਏ ਸੀ ਜਿਨ੍ਹਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਵੀ ਇਹ ਬੱਸਾਂ 'ਚ ਪੈਸੇ ਮੰੰਦਰ ਪਿੱਛੇ ਲੜਦੇ ਆਪਾਂ ਚ ਦੋਹਾਂ ਤਰ੍ਹਾਂੋਂ ਸਮਝਾਇਆ ਹੈ ਇਹ ਵੀ ਤੁਸੀਂ ਇਸ ਤੋਂ ਬਾਅਦ ਬੱਸਾਂ 'ਤੇ ਜਾ ਕੇ ਕਿਸੇ ਤੋਂ ਪੈਸੇ ਨਹੀਂ ਮੰਗਦੇ